मैं पहले तो मुझे तो समझ ही नहीं आया था कैसे होता है कि।
ਤਿੰਨ ਸੌ ਰੁਪਿਆ ਦੇ ਕੇ ਕਾਜਲ ਤੇ ਵੀ।
ਗੱਲ ਮੇਰੇ ਦੋਸਤੋ, ਵੀ ਕਹਿੰਦੇ ਨਾ ਜਦੋਂ ਪੈਸਾ ਆਉਂਦਾ ਬੰਦੇ ਕੋਲੇ ਤਾਂ ਬੰਦੇ ਦੀ ਮੱਤ ਵੱਜ ਜਾਂਦੀ ਆ, ਅਤੇ ਇਹਨਾਂ ਦੀ ਵੱਜੀ ਵੀ ਮੱਤ, ਅਤੇ ਇਹਨੇ ਕਹਿੰਦੇ ਵਜਾਈ ਵੀ ਅਤੇ ਵਜਾਈ ਵੀ ਸਾਰਿਆਂ ਦੇ ਸਾਹਮਣੇ। ਅਤੇ ਪਹਿਲਾਂ ਫੋਰਐਵਰ ਪੰਜਾਬੀ ਕਪਲ ਬਣ ਗਿਆ, ਅਤੇ ਮਤਲਬ ਇਹ ਜਿਨ੍ਹਾਂ ਨੇ ਫਿਲਮ ਰਿਲੀਜ਼ ਕੀਤੀ ਅਤੇ ਫਿਲਮ ਸੁਪਰ ਡੁਪਰ ਹਿੱਟ ਗਈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਅਤੇ ਹੁਣ ਕਹਿੰਦੇ ਆਪਣੀ ਸੁਪਰ ਹਿੱਟ ਫਿਲਮ ਤੋਂ ਬਾਅਦ ਨਵੀਂ ਪਾਰੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਬੰਦੇ। ਸੋ ਕੈਚ ਦਾ ਵੀਡੀਓ, ਵੀਡੀਓ ਪੂਰੀ ਦੇਖਿਓ। ਇਹ ਕੀ ਲੋਕਾਂ ਨੂੰ ਹੋ ਗਿਆ ਹੈ ਨਾ, ਇਹ ਕਿਹੜੀ ਫੈਂਟਸੀ, ਕਿਹੜੀ ਮਤਲਬ ਚੁੱਲ ਆ ਇਹਨਾਂ ਨੂੰ ਹੈ ਨਾ, ਕਿਹੜੀ ਚੁੱਲ ਲੱਗਦੀ ਹੈ ਇਹਨਾਂ ਨੂੰ, ਅੰਦਰੋਂ ਕੀੜਾ ਇਹਨਾਂ ਦਾ ਦੰਦੀਆਂ ਵੱਢਦਾ ਅੰਦਰ ਜਾ ਕੇ ਪਿੱਛੋਂ, ਹੈਂ ਵੀ ਅਸੀਂ ਇਹੋ ਜਿਹੀ ਵੀਡੀਓ ਬਣਾਈ ਆ। ਸਾਲਿਆ ਤੇਰੀ ਘਰ ਵਾਲੀ ਆ, ਹੈਂ ਤੇਰੇ ਨਾਲ ਹੀ ਰਹਿਣਾ ਇਹਨੇ, ਤਾਂ ਵੀਡੀਓ ਬਣਾ ਕੇ ਕਰਨਾ ਕੀ ਆ, ਕਿਹਨੂੰ ਦਿਖਾਉਣੀ ਆ? ਤੈਂ ਸਾਲਿਆ ਮੂਵੀ ਲਾਉਣੀ ਸੀ, ਹੈਂ ਸ਼ੋਅ ਲਾਉਣਾ ਸੀ। ਅਖੇ ਜੀ ਵਾਇਰਲ ਹੋ ਗਈ, ਕਿਸੇ ਨੇ ਵਾਇਰਲ ਕਰਤੀ। ਮੈਨੂੰ ਇੱਕ ਗੱਲ ਦੱਸ ਫਿਰ, ਜੇ ਵਾਇਰਲ ਕੀਤੀ ਸੀ, ਜਿਹਦੇ 'ਤੇ ਤੈਂ ਪਰਚਾ ਕਰਾਇਆ, ਉਹ ਕੁੜੀ ਕਿੱਥੇ ਆ? ਉਹ ਕੁੜੀ ਕਿੱਥੇ ਆ ਇਸ ਟਾਈਮ? ਉਹ ਜੇਲ੍ਹ 'ਚ ਆ? ਕੀ ਬਣਿਆ ਉਸ ਕੁੜੀ ਦਾ? ਕਿਸੇ ਨੂੰ ਕੁਛ ਪਤਾ ਭਾਈ? ਜੇ ਕਿਸੇ ਨੂੰ ਕੋਈ ਪਤਾ ਜ਼ਰੂਰ ਕਮੈਂਟ ਕਰਿਓ, ਮੈਨੂੰ ਦੱਸਿਓ ਕੀ ਬਣਿਆ ਉਹ ਕੁੜੀ ਦਾ। ਇਹ ਸਭ ਕੀਤਾ ਕਰਾਇਆ ਚੱਕਰ ਸੀ ਇਹਨਾਂ ਦਾ, ਇਹ ਮੰਨਣ ਚਾਹੇ ਨਾ ਮੰਨਣ, ਇਹਨਾਂ ਨੇ ਕੀਤੀ ਕਰਾਈ ਆਪਣੀ ਖੂਹ 'ਚ ਪਾ ਲਈ, ਠੀਕ ਆ। ਚੰਗੇ ਭਲੇ ਇਹਨਾਂ ਕੋਲੇ ਬੜੇ ਬੜੇ ਐਕਟਰ ਆਉਣ ਲੱਗ ਗਏ ਸੀ ਬਾਈ, ਹੈਂ ਨੀਰੂ ਬਾਜਵਾ, ਉਹ ਦੂਜੀ ਉਹ ਕਿਹੜੀ ਕਿਹੜਾ ਸੀ ਆਪਣਾ ਜਸ ਜੱਸੜ ਬਾਈ ਹੈ ਨਾ, ਉਹ ਵੀ ਆਇਆ ਇਹਦੇ ਕੋਲ ਪ੍ਰਮੋਸ਼ਨ ਲਈ, ਹੋਰ ਵੀ ਬਹੁਤ ਆਏ ਬਾਈ ਸੈਲੀਬ੍ਰਿਟੀ ਇਹਦੇ ਕੋਲੇ ਹੈ ਨਾ, ਪਰ ਇਹਨਾਂ ਤੋਂ ਖਾਧੀ ਨਹੀਂ ਗਈ ਬਾਈ ਖੱਟੀ, ਨਾ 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 ਜਮਾਂ ਹੀ ਨਹੀਂ ਬਾਈ, ਜਮਾਂ ਹੀ ਨਹੀਂ, ਠੀਕ ਆ। ਮੈਂ ਕਹਿੰਦਾ ਯਾਰ ਰੱਬ ਨੇ ਨਾ ਬਾਂਹ ਫੜ ਲਈ ਸੀ ਇਹਨਾਂ ਦੀ, ਰੱਬ ਰੱਬ ਵੀ ਨਾ ਕਿਸੇ ਦੀ ਬਾਂਹ ਫੜਦਾ ਬਾਈ, ਠੀਕ ਆ। ਰੱਬ ਨੇ ਬਾਂਹ ਫੜੀ ਸੀ ਇਹਨਾਂ ਦੀ। ਅਤੇ ਜਿਹੜਾ ਕੀ ਹੈ ਇੱਕ ਉਹ ਕੌਲੀ ਜਿਹੀ ਆ, ਉਹ ਕੀ ਉਹ ਕੁੱਲੜ ਪੀਜ਼ਾ ਕਹਿੰਦੇ ਜਿਹਨੂੰ ਇਹ, ਹੈਂ ਉਹਦੇ ਵਿੱਚ ਪੀਜ਼ਾ ਜਿਹਾ ਬਣਾ ਕੇ ਚਲਾ ਤਾ ਇਹਨਾਂ ਨੇ ਬਈ, ਬੜਾ ਮਸ਼ਹੂਰ ਹੋਇਆ ਮੁੰਡਿਆਂ ਕੁੜੀਆਂ 'ਚ ਨਾ, ਜਿਵੇਂ ਅੱਗੇ ਕੈਫੇ ਕੌਫੀ ਡੇ ਦੇ ਵਿੱਚ ਲੋਕ ਜਾ ਕੇ ਕੌਫੀ ਪੀਂਦੇ ਆ, ਹੁਣ ਜਾ ਕੇ ਕੁੱਲੜ ਪੀਜ਼ਾ ਖਾਣ ਲੱਗ ਗਏ ਹੈਂ ਮੁੰਡੇ ਕੁੜੀਆਂ, ਹਸਬੈਂਡ ਵਾਈਫ ਕਪਲ ਸਾਰੇ ਉੱਥੇ ਜਾਂਦੇ ਸੀ। ਉਹ ਦਿਲ ਜਿਹਾ ਬਣਾ ਕੇ ਦੇਣ ਲੱਗ ਗਈ ਇਹ ਹੈ ਨਾ, ਵੀ ਕਿੰਨਾ ਕੰਮ ਚੱਲਿਆ ਯਾਰ ਤੁਹਾਡਾ, ਇੰਨਾ ਤੁਹਾਡਾ ਨਾਂ ਬਣ ਗਿਆ, ਤੁਸੀਂ ਰੈਸਟੋਰੈਂਟ ਵੀ ਪਾ ਲਿਆ ਹੈ ਨਾ, ਤੁਸੀਂ ਤੁਹਾਨੂੰ ਕੀ ਲੋੜ ਪਈ ਸੀ ਯਾਰ, ਕੀ ਲੋੜ ਪਈ ਸੀ ਆਹ ਗੰਦ ਕਰਨ ਦੀ, ਹੈਂ। ਹੁਣ ਰੋਂਦੇ ਫਿਰਦੇ ਹੋ ਥਾਂ ਥਾਂ 'ਤੇ, ਮੇਰਾ ਬਾਰਿਸ਼ ਮੇਰਾ ਬਾਰਿਸ਼। ਕੀ ਇਹ ਬਾਰਿਸ਼ ਨੂੰ ਵੀ ਇਹਨਾਂ ਨੇ ਕੰਟੈਂਟ ਬਣਾ ਲਿਆ ਮੁੰਡੇ ਨੂੰ, ਜੋ ਵੀ ਇਹਦਾ ਮੁੰਡਾ ਹੋਇਆ, ਜਦੋਂ ਉਹਨੂੰ ਅੱਗੇ ਜਾ ਕੇ ਪਤਾ ਲੱਗੂ ਵੀ ਮੇਰੇ ਮਾਂ ਪਿਓ ਕੀ ਕਰਦੇ ਰਹੇ ਨੇ। ਪਰ ਜਿਨ੍ਹਾਂ ਦਾ ਲਾਣਾ ਹੀ ਉੱਤਿਆ ਹੋਇਆ, ਉਹਨਾਂ ਦੇ ਗਾਹਾਂ ਜਵਾਕ ਵੀ ਇਹੋ ਜਿਹੇ ਹੋਣੇ ਨੇ, ਠੀਕ ਆ ਕਿ ਨਹੀਂ? ਆਹ ਭੈਣ ਇਹਦੀ ਗੁਰਸਿੱਖ ਸੀ ਪਹਿਲਾਂ, ਹੈਂ ਚੰਗੀ ਭਲੀ ਉਹ ਦਮਾਲਾ ਸਜਾਉਂਦੀ ਸੀ, ਵਧੀਆ ਹੋਣੀ ਆ ਨਾ, ਅਤੇ ਮੁੜ ਕੇ ਦੇਖ ਲਾ ਜਿਹੋ ਜਿਹੇ ਆਪ ਲੱਛਣ ਖਿਲਾਰੇ, ਉਹੋ ਜਿਹੀ ਭੈਣ ਬਣਾ ਤੀ ਇਹਨਾਂ ਨੇ ਮੁੜ ਕੇ।
मतलब
भी ये हो क्या गया।
पैरों के नीचे से ज़मीन निकल जाना।
उस टाइम पे ये कमरे से बाहर नहीं आए थे एक डेढ़ दिन, बहुत मुश्किल, because baby feed पे था, तो चीज़ों को मैंने
ਬਾਈ ਇਹਨਾਂ ਨੂੰ ਨਾ ਝੂਠ ਬੋਲਣਾ ਵੀ ਨਹੀਂ ਆਉਂਦਾ ਬਾਈ, ਠੀਕ ਆ ਕਿ ਨਹੀਂ? ਇਹ ਨਾ ਸਾਲਿਆਂ ਨੂੰ ਰੋਣਾ ਆਉਂਦਾ ਹੁਣ, ਠੀਕ ਹੈ ਕਿ ਨਹੀਂ? ਉਹ ਉਹ ਵੀ ਉਹ ਵੀ ਗੱਲ ਕਰਦਾ ਕਰਦਾ ਨਾ, ਜੇ ਤੁਸੀਂ ਧਿਆਨ ਨਾਲ ਦੇਖੋ ਉਹਨੂੰ ਮੁੰਡੇ ਨੂੰ, ਇਹਨੂੰ ਭਾਪੜੇ ਨੂੰ, ਇਹਨੂੰ ਦੇਖੋ ਬਾਈ, ਇਹ ਹੱਸਦਾ ਗੱਲ ਕਰਨ ਲੱਗਿਆ ਲੱਗਿਆ। ਇਹਨੂੰ ਵੀ ਪਤਾ ਵੀ ਮੈਂ ਬਕਵਾਸ ਮਾਰਦਾ, ਮੈਂ ਝੂਠ ਮਾਰਦਾ, ਸਾਹਮਣੇ ਵਾਲੇ ਨੂੰ ਵੀ ਪਤਾ ਜਿਹੜਾ ਇੰਟਰਵਿਊ ਲੈਂਦਾ, ਠੀਕ ਹੈ ਨਹੀਂ?
बात तो थी नहीं ना कोई करने वाली वहाँ पे कि हम या किसी को कहते ना कि यार चलो, बंदा कहता कि किसी की डेथ हो जाती है ना, तो बंदा कहता है यार कोई ना, काम निकल जाएगा, इस भगवान।
ਇਹ ਗੱਲ ਕਰਦਾ ਕਰਦਾ ਨਾ ਮਤਲਬ ਇਹਦੇ ਇੱਕ ਚਿਹਰੇ 'ਤੇ ਨਾ ਇੱਕ ਅਜੀਬ ਜਿਹਾ ਭਾਅ ਆਉਂਦਾ, ਮਤਲਬ ਹੱਸਦਾ ਇਹ, ਠੀਕ ਹੈ ਕਿ ਨਹੀਂ? ਇਹ ਤਾਂ ਕੰਜਰ ਨੇ ਬਾਈ, ਤੁਸੀਂ ਕਿਉਂ ਇਹਨਾਂ ਦੇ ਮਗਰ ਲੱਗੇ ਹੋ? ਕਿਉਂ ਤੁਸੀਂ ਦੇਖਦੇ ਹੋ ਇਹਨਾਂ ਨੂੰ? ਮੇਰਾ ਸਮਝ ਤੋਂ ਬਾਹਰ ਆ ਭਰਾਵਾ। ਮਿਲੀਅਨ 'ਤੇ ਇਹਦੇ ਟੱਪੇ ਪਏ ਨੇ ਇੰਸਟਾਗ੍ਰਾਮ 'ਤੇ ਫੋਲੋਅਰ, ਗਾਹਾਂ ਯੂਟਿਊਬ 'ਤੇ ਵੀ ਹੁਣ ਬਣਾ ਲਿਆ, ਗਾਹਾਂ ਆਪਦੀ ਘਰ ਵਾਲੀ ਦਾ, ਆਪਦਾ, ਆਪਦੀ ਭੈਣ ਦਾ, ਹੁਣ ਆਹ ਰਹਿੰਦਾ ਖੁੰਦਾ ਇਹਦਾ ਮੁੰਡਾ ਆ ਗਿਆ, ਉਹਦੇ ਨਾਂ 'ਤੇ ਵੀ ਬਣਾ ਲਿਆ ਹੋਣਾ ਜਾਂ ਬਣਾ ਲੈਣਗੇ ਛੇਤੀ ਤੁਹਾਡੇ ਹਿਸਾਬ ਨਾਲ। ਆਹ ਵਾਰਸ ਜਿਹਦਾ ਨਾਂ ਇਹ ਹੁਣ ਨਾ ਜਿਹੜਾ ਬਾਰ ਬਾਰ ਉਹਦਾ ਨਾਂ ਲੈਂਦੇ ਨਾ, ਵਾਰਸ ਵਾਰਸ ਐਂ ਵਾਰਸ ਐਂ ਵਾਰਸ ਐਂ, ਇਹ ਇਹ ਬਾਈ ਇਹ ਇਹ ਬਸ ਇੱਕ ਨਾ ਪਬਲਿਸਿਟੀ ਹੈ, ਇਹ ਨਾਂ ਬਣਾ ਰਹੇ ਆ ਉਹਦਾ। ਕੱਲ੍ਹ ਨੂੰ ਦੇਖੀ ਇਹਨਾਂ ਨੇ ਉੱਥੇ ਉਹਦੀਆਂ ਫੋਟੋਆਂ ਪਾਉਣ ਲੱਗ ਜਾਣਾ, ਵੀਡੀਓ ਪਾਉਣ ਲੱਗ ਜਾਣਾ, ਚਲਾ ਦੇਣਾ ਕੰਮ। ਗੱਲ ਸਾਰੀ ਆਈ ਆ ਪੈਸੇ ਦੀ ਗੱਲ ਆ ਬਈ ਅੱਜ ਕੱਲ੍ਹ।
एक वुमेन फर्स्ट टाइम मदर बनी है और I guess उस वक्त उनके हर एक घंटा, हर एक मिनट सिर्फ काफ़ी वक्त तक अपने बेबी के लिए ही होता है, उनकी कंप्लीट केयर के लिए हर मदर का जाता है। उस वक्त पे इन सारी चीज़ों के प्रेशर के बीच में वारिस का ध्यान रखना कितना मुश्किल था?
वारिस का ध्यान रखना भी मुश्किल था और वो जो इनिशियल
ਬਾਈ ਬਾਈ ਇਹਨਾਂ ਨੂੰ ਕੋਈ ਪਛਤਾਵਾ ਨਹੀਂ, ਕੋਈ ਪਛਤਾਵਾ ਨਹੀਂ। ਕਹਿੰਦਾ ਕਮਰੇ 'ਚੋਂ ਨਹੀਂ ਨਿਕਲੀ ਇਹ, ਦੋ ਦਿਨ ਰੋਟੀ ਨਹੀਂ ਖਾਧੀ, ਇਹ ਵੋ ਫਲਾਨਾ। ਇਹ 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 ਸਾਲੀ ਭੁੱਖੀ ਰਹਿਣ ਵਾਲੀ ਜਿਣਸ ਆ ਇਹ, ਹੈਂ? ਇਹ ਤਾਂ ਇਹ ਤਾਂ ਇਹ ਤਾਂ ਖਾ ਜਾਵੇ ਬੰਦਿਆਂ ਦੇ ਬੰਦੇ, ਇਹ ਰਹਿ ਗਈ ਭੁੱਖੀ। ਆਖੇ ਬੇਬੀ ਫੀਡ 'ਤੇ ਸੀ, ਫੀਡ 'ਤੇ ਨੂੰ ਗਾਂ ਤਾਰਾ ਮੀਲਾ ਫੀਡ ਖਾਂਦਾ ਸੀ ਉਹ, ਫੀਡ 'ਤੇ ਸੀ। ਇੰਨੇ ਮੇਰੇ ਸਾਲੇ ਦੇ ਫੁੱਦੂ ਬਣਾਉਂਦੇ ਆ ਨਾ ਜਨਤਾ ਦਾ, ਇੰਨਾ ਇਮੋਸ਼ਨਲ ਬਲੈਕਮੇਲ ਕਰਦੇ ਆ ਅਤੇ ਇਹੋ ਜਿਹੀ ਜਨਤਾ ਬਣੀ ਜਾਂਦੀ ਆ। ਮੈਂ ਥੱਲੇ ਕਮੈਂਟ ਦੇਖਦਾ ਹੁੰਦਾ ਬਾਈ, ਹਾਏ ਹਾਏ ਦੀਦੀ ਆਪਕੇ ਸਾਥ ਕਿਆ ਹੋ ਗਿਆ, ਆਪ ਸਟ੍ਰੈਸ ਮਤ ਲੋ, ਲੋਕ ਤੋਂ ਹੈ ਐਸੇ ਹੀ ਹੈਂ, ਬੋਲਤੇ ਰਹੇਂਗੇ, ਇਹ ਹੈ ਵੋ ਹੈ। ਉਹ ਸਾਲਿਓ ਆਪਣੀ ਦੀਦੀ ਨੂੰ ਪੁੱਛ ਤਾਂ ਲਓ ਵੀ ਉਹਨੇ ਜਿਹੜਾ ਕਾਂਡ ਕੀਤਾ ਹੈਂ ਉਹ
ऊपर क्यों आए हैं,
घोड़ी बनी घोड़ी बनी।
ਕਿਉਂ ਕੀਤਾ ਬਈ, ਹੈਂ? ਇਹ ਇਹੋ ਜਿਹੀ ਸਾਲੀ ਕਿਹੜੀ ਫੈਂਟਸੀ ਇਹਨਾਂ ਦੀ, ਹੂੰ ਮੈਨੂੰ ਸਮਝ ਨਹੀਂ ਆਉਂਦੀ ਯਾਰ। ਇੱਕ ਹਸਬੈਂਡ ਵਾਈਫ ਆ, ਠੀਕ ਹੈ, ਉਹਨਾਂ ਨੂੰ ਕੀ ਲੋੜ ਪੈ ਗਈ ਯਾਰ ਵੀਡੀਓ ਬਣਾਉਣ ਦੀ? ਉਹਨਾਂ ਨੇ ਕਿੱਥੇ ਫਿਲਮ ਚਲਾਉਣੀ ਆ? ਜੇ ਤਾਂ ਫਿਲਮ ਚਲਾਉਣੀ ਆ ਫਿਰ ਤਾਂ ਮੰਨਿਆ, ਠੀਕ ਹੈ ਕਿ ਨਹੀਂ? ਫਿਰ ਤਾਂ ਬਹੁਤ ਹੈਗੀਆਂ ਨੇ ਵੈੱਬਸਾਈਟਾਂ, ਉਹਨਾਂ 'ਤੇ ਜਾ ਕੇ ਬਣਾਓ ਸ਼ਰੇਆਮ।
जो फोर्टी डेज़ होते हैं आफ्टर डिलीवरी, एक तो मेरा ऑपरेशन हुआ था और वो फोर्टी डेज़ वैसे भी बोला जाता है कि न्यू मॉम के लिए भी बहुत टफ होते हैं ना, तो उस टाइम पे जो सिचुएशन थी उसकी वजह से मैं अपनी बॉडी पे, मैं अपनी हेल्थ पे आज भी वो चीज़ें फेस कर रही हूँ।
टाइम का जो मेंटल स्ट्रेस था ना, वो आज मेरी बॉडी को इम्पैक्ट कर रहा है।
ਭਈਆ ਹੋਰ ਵੀ ਤਾਂ ਬਲੌਗਰ ਹੈਗੇ ਨੇ, ਮਤਲਬ ਉਹ ਵੀ ਗੰਦੇ ਪਾਉਂਦੇ ਨੇ, ਸਾਰਿਆਂ ਦੀ ਕਲਾਸ ਲੱਗਣੀ ਆ ਵਾਰੀ ਵਾਰੀ। ਪਰ ਇੱਕ ਬਲੌਗਰ ਉਹਨਾਂ ਦੇ ਵਿੱਚੋਂ ਆਪਣੇ ਇੰਟਰਨੈਸ਼ਨਲ ਬਾਹਰ ਰਹਿੰਦਾ ਉਹ ਮੁੰਡਾ ਸੱਤਾ, ਸੱਤਾ ਪਤਾ ਨਹੀਂ ਸੱਤੇ ਕੀ ਨਾਂ ਉਹਦਾ, ਤੁਹਾਨੂੰ ਵੀਡੀਓ ਦਿਖਾਉਂਦਾ। ਕੋਰੀਅਨ ਕਪਲ ਆ ਉਹ, ਉਹਨੇ ਕੋਰੀਏ ਦੀ ਕੁੜੀ ਨਾਲ ਵਿਆਹ ਕੀਤਾ।
ਅਸੀਂ ਅੱਜ ਤੁਹਾਨੂੰ ਪਤਾ ਹੀ ਆ, ਸਾਨੂੰ ਸੋਮਵਾਰ ਛੁੱਟੀ ਹੁੰਦੀ ਆ ਮੰਡੇ ਨੂੰ।
ਹਾਂਜੀ।
ਹੁਣ ਟਾਈਮ ਹੋਇਆ ਦੋ ਵੱਜ ਗਏ ਤੇ ਅੱਜ ਮਿਲਣ ਜਾਣਾ ਜੀ ਮੇਰਾ ਬਾਪੂ ਨੂੰ, ਮੇਰਾ ਡੈਡੀ ਨੂੰ।
ਇੱਥੋਂ ਦੋ ਘੰਟੇ ਲੱਗਦੇ ਨੇ ਮੇਰੇ ਘਰ ਤੋਂ।
ਹਾਂਜੀ। ਹੂੰ।
ਇੱਥੋਂ ਦੋ ਘੰਟੇ ਲੱਗਦੇ ਨੇ ਮੇਰੇ ਘਰ ਤੋਂ।
ਹਾਂਜੀ। ਹੂੰ ਉਹਨੇ ਫੋਨ ਲਾਇਆ ਸੀ ਜੀ ਵੀ ਆ ਜਾਓ, ਤੁਹਾਨੂੰ ਸਪੈਸ਼ਲ ਕੋਈ ਚੀਜ਼ ਖਵਾਵਾਂ, ਵਧੀਆ ਚੀਜ਼।
ਹਾਂ।
ਤੇ ਗਰਮੀ ਬਹੁਤ ਹੈ ਨਾ, ਤਾਕਤ ਚੀਜ਼ ਖਵਾਵਾਂ।
ਹਾਂ, ਕਹਿੰਦੀ ਬਾਹਰ ਮੈਂ ਤੁਹਾਨੂੰ ਰੋਟੀ ਮੈਂ ਖਵਾਊਂਗਾ ਅੱਜ, ਜਿਵੇਂ ਚਾਵਲ ਚੂਵਲ।
ਹਾਂ।
ਕਹਿੰਦੇ ਨੇ ਕੋਰੀਆ ਦੇ ਵਿੱਚ ਬਹੁਤ ਉਹ ਕਰਦੇ ਨੇ, ਜਿਵੇਂ ਵੀ ਅੱਜ ਮੇਰੇ ਵੱਲੋਂ ਖਾਣਾ ਤਾਂ ਮੇਰੇ ਲਵੇ ਆਇਓ।
ਹੂੰ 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 ਹੂੰ
ਅੱਜ ਜਿਵੇਂ ਲੰਚ ਹੈ ਨਾ ਹੁਣ, ਲੰਚ ਮੇਰੇ ਵੱਲੋਂ ਆ, ਜ਼ਰੂਰ ਆਓ ਮੇਰੇ ਲਵੇ ਖਾ ਕੇ ਜਾਇਓ।
ਹੂੰ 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 ਹੂੰ। ਐਕਚੁਅਲੀ ਉਹਦਾ ਵੀ ਰੈਸਟੋਰੈਂਟ ਰੈਸਟੋਰੈਂਟ ਨੇ ਉਹਦੇ ਵੀ।
ਹਾਂ, ਉਹਦਾ ਵੀ ਰੈਸਟੋਰੈਂਟ ਆ।
ਹਾਂ, ਉਹਦੇ ਵੀ ਉਹਦਾ ਉਹਨੇ ਵੀ ਸੋਮਵਾਰ ਨੂੰ ਛੁੱਟੀ ਰੱਖਿਆ ਸਾਡੇ ਕਰਕੇ ਵੀ ਇਕੱਠੇ ਮਿਲਿਆ ਕਰਾਂਗੇ।
ਹਾਂ, ਵੀ ਇਕੱਠੇ।
ਤੇ ਮੇਬੀ ਭੂਆ ਵੀ ਆਊ, ਫੁੱਫੜ ਵੀ ਆਊ ਸ਼ਾਇਦ ਜੀ, ਤੇ ਤੁਹਾਨੂੰ ਮਿਲਾਵਾਂਗੇ।
ਹਾਂ, ਭੂਆ ਭੂਆ ਫੁੱਫੜ ਨਾਲ ਵੀ ਮਿਲਾਵਾਂਗੇ।
ਹਾਂਜੀ।
ਸ਼ਰਮ ਕਰੋ ਯਾਰ, ਮਾੜੀ ਮੋਟੀ ਸ਼ਰਮ ਕਰੋ। ਕੀ ਤੁਸੀਂ ਕੈਮਰਾ ਲੈ ਕੇ ਵੜ ਜਾਂਦੇ ਹੋ ਭੈਣ ਚੋ, ਹੈਂ? ਮੇਰੇ ਸਾਲੇ ਦੀ ਇੱਧਰ ਪੈਂਦੀ ਆ, ਇੱਧਰ ਨੂੰ ਕੈਮਰਾ ਕਰ ਦਿੰਦੇ, ਇੱਧਰ ਨੂੰ ਪੈਂਦੀ ਆ ਤੇ ਇੱਧਰ ਨੂੰ ਕਰ ਦਿੰਦੇ ਆ। ਚੁੰਨੀ ਉਹਨਾਂ ਦੇ ਲਈ ਨਹੀਂ ਹੁੰਦੀ, ਹੈਂ? ਵਾਲ ਸਾਲੇ ਖਿੰਡੇ ਹੁੰਦੇ ਆ, ਉਹੀ ਸੁੱਤੀ ਉੱਠੀਆਂ ਵਾਲ ਖਿਲਰੇ ਨੇ, ਹੈਂ? ਮੇਰੇ ਸਾਲੇ ਦੀ ਮੂਤਣ ਜਾਂਦੀ ਹੈ, ਹੱਗਣ ਜਾਂਦੀ ਹੈ, ਮੇਰੇ ਸਾਲੇ ਦੇ ਮਗਰੇ ਲੈ ਜਾਂਦੇ ਨੇ ਕੈਮਰਾ, ਹੈਂ? ਕੋਈ ਖਾਣ ਲੱਗਦੀ ਆ, ਮੂੰਹ 'ਚ ਪਾ ਦਿੰਦੇ ਨੇ ਕੈਮਰਾ।
ਚੈਨਲ ਕੀ ਹੈ ਜੀ?
ਇੱਕ ਆਹ ਵੀ ਨੇ ਬਲੌਗਰ, ਇਹਨਾਂ ਨੂੰ ਵੀ ਦੇਖ ਲਓ। ਲੈ ਲੈ ਲੈ,
ਆਪਣਾ ਚੈਨਲ ਕਰਨ ਜੰਗਲੀ ਵਲੌਗਸ। ਤੇ ਅੱਜ ਆਪਾਂ ਟਾਇਰ ਟੂਰ ਗੱਡੀ ਤੇ ਸਹੀ ਕਰ ਦੇਣੇ ਆ ਤੇ ਉਹ ਟਾਇਰ ਪਾੜ ਚੁੱਕੀ ਹੈ, ਤਾਂ ਕਰਕੇ ਹੁਣ ਮਿੱਟੀ ਜੱਗੀ ਮਿੱਟੀ ਦੀ ਕਹਿਣ ਦੀ ਗੱਲ ਨਹੀਂ ਕੋਈ ਤੁਹਾਨੂੰ ਧੋਵਾਂ ਧੋਵਾਂਗੇ ਕੱਲ੍ਹ ਦੀ ਹਾਲਤ ਵਧੀਆ ਕਰਾਂਗੇ।
ਮੇਰੇ ਸਾਲੇ ਦੇ ਆ ਗੱਡੀ ਬਾਅਦ ਠੀਕ ਕਰਾ ਲਈ, ਪਹਿਲਾਂ ਇਹਦੀ ਸ਼ਕਲ ਠੀਕ ਕਰਾ ਲਾ। ਉਹਨੇ ਕਿਹਾ ਨਹਾ ਨੂੰ ਲੈ ਭਰਾਵਾ, ਅੱਛੇ ਤੇਰੇ ਜੂਆਂ ਪਈਆਂ ਲੱਗਦੀਆਂ ਮੈਨੂੰ।
ਤੇ ਕੱਪੜੇ ਪਾਉਣ ਲਈ ਅਸੀਂ ਗੱਡੀ ਰੱਖੀ ਆ, ਕੱਪੜੇ ਸੁਕਾਉਣ ਲਈ। ਲਓ ਮਿੱਤਰੋ, ਅੱਜ ਅੰਦਰੋਂ ਅੰਦਰੋਂ ਸਾਫ਼ ਕਰਦੇ ਆ। ਲਓ ਵੀ ਮਿੱਤਰੋ, ਵਾਹ ਕੀ ਓਏ, ਸਬਜ਼ੀ ਕਿੱਦਾਂ ਲਾਦੀ।
ਗੂੰ ਆ ਖਾ ਲਾ। ਮੇਰੇ ਸਾਲੇ ਦੇ ਐਡੇ ਡਰਾਮੇ ਕਰਨਗੇ ਨਾ ਇਹ, ਮੂਹਰੇ ਚੀਜ਼ ਪਈ ਆ, ਨਾਲੇ ਆਪ ਪਤਾ ਵੀ ਕੀ ਬਣਾਇਆ ਸਾਲੇ। ਆਪ ਤੂੰ ਗੱਠੇ ਕੱਟ ਕੇ ਹਟਿਆ ਹੈਂ, ਆਪ ਤੂੰ ਤੜਕਾ ਲਵਾ ਕੇ ਹਟਿਆ ਆਪਦੀ ਘਰ ਵਾਲੀ ਨਾਲ, ਹੈਂ? ਕੁੱਤਿਆਂ ਵਾਲੀ ਜੂਨ ਆ ਤੁਹਾਡੀ। ਸਾਰੇ ਸਾਲੇ ਤੁਸੀਂ ਜਨਾਨੀਆਂ ਵਾਲੇ ਕੰਮ ਕਰਦੇ ਹੋ, ਚੱਕ ਕੇ ਕੈਮਰਾ ਭੈਣ ਚੋ ਕਦੇ ਮੋੜ 'ਚ, ਕਦੇ ਉੱਪਰ, ਕਦੇ ਥੱਲੇ। ਸ਼ਰਮ ਕਰੋ ਮਾੜੀ ਮੋਟੀ। ਮੈਂ ਤਾਂ ਹੈਰਾਨ ਆ ਯਾਰ ਇਹਨਾਂ ਦੇ ਘਰਦਿਆਂ 'ਤੇ। ਸਾਲੇ ਅੱਠਵੀਂ ਨੌਵੀਂ 'ਚ ਹਜੇ ਪੜ੍ਹਦੇ ਨੇ, ਪੜ੍ਹਦੇ ਸੀਗੇ, ਵਿਆਹ ਕਰਾ ਲਿਆ। ਲੈ ਇਹੋ ਜਿਹੇ ਤੁਸੀਂ ਵਿਆਹ ਕਰਾਉਣ ਵਾਲੇ। ਆਹ ਸ਼ਕਲ ਦੇਖ ਲੈ ਨਾਲੇ ਇਹਦੀ ਮੈਡਮ ਦੀ।
ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਵਿਊ ਹੁੰਦਾ ਇਹਦਾ YouTube 'ਤੇ। ਆਹ ਬਲੌਗ ਦੇ ਕੀ ਇਸਦਾ ਇਹਦੇ ਬਲੌਗ ਦੇ ਵਿੱਚ ਦੱਸੀ ਮੈਨੂੰ। ਇਹ ਆ ਇੱਕ ਹੋਰ ਆ ਇਹਦੇ ਨਾਲ ਇੱਕ ਉਹ ਬੁਗੜੀ ਵਾਲਾ, ਉਹਦੇ 'ਤੇ ਵੀ ਆਵਾਂਗੇ। ਉਹ ਨਵੀਂ ਮਿਰਜ਼ਾ ਮੁੱਛਾਂ ਐਂ ਕਰੀ ਜਾਊ ਬਸ, ਉਹ ਢਿੱਲੋਂ ਪੁਰੀ 'ਤੇ ਬਣਿਆ ਰਹਿੰਦਾ। ਦੇਖ ਨਹੀਂ ਹੁੰਦਾ ਕੋਲੇ ਕੁਛ, ਫਿਰ ਪਤਾ ਨਹੀਂ ਕੀ ਕਰ ਦਿੰਦਾ ਉਹ, ਇਹਦਾ ਦੁਨੀਆ ਮਾਰ ਦਿੰਦੇ ਸਾਲੇ। ਮੇਰੇ ਸਾਲੇ ਦੇ ਚਾਰ ਵਾਲ ਨੇ ਮੁੱਛਾਂ ਦੇ, ਉਹਨੂੰ ਐਂ ਕਰੀ ਜਾਂਦਾ ਬਸ ਖਾ ਕੇ ਕੈਪਸੂਲ। ਇਹਦੀ ਸ਼ਕਲ ਹੀ ਦੱਸਦੀ ਹੈ ਸਾਲੇ ਪ੍ਰੈਗਾ ਖਾਣ ਵਾਲੇ ਨੇ, ਹੋਰ ਕਿਹੜੇ ਨੇ ਇਹ? ਆਹ ਪ੍ਰੈਗਾ ਮਾ ਵਾਲੇ ਨੇ ਕਿਹੜਾ ਸਿਗਨੇਚਰ ਕੈਪਸੂਲ, ਇਹ ਸਾਲੇ ਉਹ ਨੇ ਇਹ ਨਹੀਂ ਉਹ ਸੁੱਖਾ ਮਲਣ ਵਾਲੇ ਜਿਹੜੇ ਬੈਠੇ ਹੁੰਦੇ ਨੇ ਸੜਕਾਂ 'ਤੇ। ਲੋਕ ਸਾਲੇ ਇਹਨਾਂ ਨੂੰ ਦੇਖੀ ਜਾਂਦੇ ਨੇ।
ਤੇ ਮੈਂ ਹੁਣ ਲੱਗਾ ਆਪਣੇ ਦੂਸਰੇ ਫੋਨ ਤੇ ਫੋਨ ਲਾਉਣ ਜਗਪ੍ਰੀਤ ਨੂੰ, ਜਿਹੜਾ ਮੇਰੇ ਕੋਲ ਐਂਡਰੋਇਡ ਫੋਨ ਆ, ਮੇਰੇ ਕੋਲ ਪਹਿਲਾਂ ਹੁੰਦਾ ਸੀ। ਤੇ ਮੈਂ ਲੱਗਾ ਫੋਨ ਲਾਉਣ ਜਗਪ੍ਰੀਤ ਨੂੰ ਤੇ ਦੇਖਦਾ ਕਿੱਦਾਂ ਕਿੱਦਾਂ ਮਾਹੌਲ ਬਣਦਾ ਫਿਰ। ਆ ਜਾਓ। ਓਏ, ਗਲਤੀ ਨਾਲ ਕਿਸੇ ਹੋਰ ਨੂੰ ਲੱਗ ਗਿਆ, ਪ੍ਰਮੋਸ਼ਨ ਵਾਲਿਆਂ ਨੂੰ ਲੱਗ ਗਿਆ। ਆਪਾਂ ਲਾਉਣੇ ਆ ਜਗਪ੍ਰੀਤ ਨੂੰ।
ਪ੍ਰਮੋਸ਼ਨ ਵਾਲਿਆਂ ਨੂੰ ਤਾਂ ਐਂ ਕਹਿੰਦਾ ਜਿਵੇਂ ਕੋਕ ਪੈਪਸੀ ਵਾਲੇ ਤੋਂ ਹੀ ਪ੍ਰਮੋਸ਼ਨ ਕਰਾਉਂਦੇ ਨੇ।
ਐਕਸੀਡੈਂਟ ਹੋ ਗਿਆ।
ਮੂੰਹ ਦੇਖ ਕਿਵੇਂ ਅੜਦਾ ਸਾਲਾ, ਕੀ ਫਸ ਗਿਆ ਸਾਲਿਆ ਕੋ।
ਹੈਲੋ, ਉਹ ਮੈਂ ਕਿਹਾ ਯਾਰ ਗੱਡੀ ਵੱਜ ਗਈ।
ਕਿੱਥੇ ਵੱਜ ਗਈ?
ਉਹ ਯਾਰ ਬਈਏ 'ਚ ਵੱਜ ਗਈ ਯਾਰ।
ਫੇਰ?
ਯਾਰ ਉਹ ਤਾਂ ਭੱਜ ਗਿਆ ਭਈਆ, ਮੇਰੇ ਸੱਟ ਲੱਗ ਗਈ ਯਾਰ ਸਿਰ 'ਚ।
ਕਿੱਦਾਂ?
ਸਿਰ 'ਚ ਸੱਟ ਲੱਗ ਗਈ।
ਫੇਰ?
ਯਾਰ ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਦੀਦਾ ਵੀ ਨਹੀਂ, ਧੁੰਦਲਾ ਧੁੰਦਲਾ ਦਿਸੀ ਜਾਂਦਾ।
ਦੇਖ ਕੇ ਚਲਾਇਆ ਕਰ।
ਦੇਖ ਕੇ ਚਲਾਉਂਦਾ ਸੀ ਮੈਂ, ਕਿਹੜਾ ਪਿੱਛੇ ਦੇਖ ਕੇ ਚਲਾਉਂਦਾ ਸੀ।
ਹੂੰ।
ਯਾਰ ਹੁਣ ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ, ਦਰਦ ਬੜੀ ਹੁੰਦੀ ਪਈ।
ਹੂੰ ਦਵਾਈ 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 ਲੈ ਲਾ ਕਿਤੋਂ। ਚਲੋ, ਹੈ ਕਿੱਥੇ ਆ ਵੈਸੇ?
ਮੈਂ ਬੜੀ ਦੂਰ ਆ।
ਦੂਰ ਕਿੱਥੇ? ਪਿੰਡ ਦਾ ਨਾਂ ਤਾਂ ਹੋਵੇ।
ਆਹੋ, ਸਿਰਸੇ ਵਾਲੇ ਦੀ ਗੁਫਾ 'ਚ ਸਾਲਾ।
ਸ਼ਹਿਰ।
ਸ਼ਹਿਰ ਕਿੱਥੇ?
ਹੈਂ?
ਸ਼ਹਿਰ ਕਿੱਥੇ?
ਮੈਂ ਇੱਧਰ ਆਇਆ ਸੀ ਆਪਣੇ ਫਲੋਰ ਵੱਲ।
ਇੱਧਰ ਕੀ ਕਰਨ ਗਿਆ ਸੀ ਤੂੰ?
ਮੈਂ ਉੱਦਾਂ ਹੀ ਚਲ ਗਿਆ, ਮੈਂ ਕਿਹਾ ਚੱਲ ਜਾ ਕੇ ਆਉਣਾ ਉੱਧਰ, ਮਿਲ ਕੇ ਆਉਣਾ ਮਿੱਤਰ ਨੂੰ।
ਹੂੰ, ਫੇਰ ਮਿਲ ਗਿਆ ਮਿੱਤਰ ਰਾਹ 'ਚ?
ਹਾਂ, ਲੱਦੀਆਂ ਮੇਰੇ ਸਿਰ 'ਤੇ ਸੱਟ ਲੱਗੀ।
ਕਿੱਦਾਂ?
ਕਿਸੇ ਨੋਰਮਲ ਕਿਸੇ ਕੋਈ ਹਸਬੈਂਡ ਵਾਈਫ ਦੇ ਵਿੱਚ ਇੱਦਾਂ ਹੋਇਆ ਹੋਵੇ, ਘਰ ਵਾਲੀ ਨੂੰ ਬਿਪਤਾ ਪੈ ਜਾਂਦੀ ਆ, ਹੈਂ, ਉਹ ਭੱਜ ਕੇ ਜਾਊ, ਜਾ ਕੇ ਮਾਂ ਪਿਓ ਨੂੰ ਦੱਸੂ, ਹੈਂ, ਆਪਣੇ ਭੈਣ ਭਰਾ ਨੂੰ ਦੱਸੂ, ਆਂਢੀ ਗੁਆਂਢੀਆਂ ਨੂੰ ਕਹੂ ਵੀ ਭਾਈ ਇੱਦਾਂ ਗੱਲਬਾਤ ਹੋ ਗਈ, ਹੈ ਨਾ। ਅਤੇ ਇਹ ਇੱਧਰ ਮੈਡਮ ਕਹੀ ਜਾਂਦੀ ਆ, ਫੇਰ ਅੱਛਾ ਦਵਾਈ ਲੈ ਲਓ ਇੱਥੋਂ ਕਿਤੋਂ, ਹੈਂ, ਅੱਛਾ ਕਿੱਥੇ ਗਿਆ ਸੀ, ਸ਼ਹਿਰ ਗਿਆ ਸੀ, ਅੱਛਾ ਇੱਥੇ ਤੂੰ ਕੀ ਕਰਨ ਗਿਆ ਸੀ। ਲੈ ਇਹ ਤਾਂ ਅਕਲ ਆ ਇਹਨਾਂ ਨੂੰ।
ਉਹ ਕੋਈ ਇੱਜ਼ਤ ਨਹੀਂ ਹੈਗੀ ਤੁਹਾਡੀ ਸਾਲਿਓ। ਆਹ ਜਿਹੜੇ ਤੈਨੂੰ ਮਾੜੇ ਮੋਟੇ ਚਾਰ ਪੈਸੇ ਆਉਣ ਲੱਗ ਗਿਆ YouTube ਤੋਂ, ਇਹ ਤੋਂ ਤੋਂ ਤਾਂ ਕਰਕੇ ਫਿਰੀ ਜਾਂਦੀਆਂ ਨੇ ਤੁਹਾਡੇ ਨਾਲ। ਇਹ ਵੀ ਤੁਹਾਡੇ ਬੁਣ 'ਤੇ ਲੱਤ ਮਾਰ ਕੇ ਜਾਣਗੀਆਂ ਕਿਸੇ ਦਿਨ। ਐਡੇ ਵੀ ਇਹ ਹੈ ਨਹੀਂ ਕੋਈ, ਮਤਲਬ ਕੋਈ ਹੂਰ ਪਰੀ ਉਹ ਜਾਣੀ ਗੱਲ ਕਰਦਾ ਇੱਕ ਵੀ ਇਹ ਪਿਆਰ ਪਿਊਰ ਨਹੀਂ ਹੈਗਾ ਭਰਾਵਾ, ਇਹਨੂੰ ਤੁਸੀਂ ਪਿਆਰ ਸਮਝੀ ਜਾਂਦੇ ਹੋ। ਸ਼ਰਮ ਕਰੋ ਮਾੜੀ ਮੋਟੀ, ਕੋਈ ਕੰਮ ਕਾਰ ਕਰੋ ਚੱਜ ਦਾ। ਮੇਰਾ ਵਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕੁਛ ਸੁਜੈਸ਼ਨ ਦੇਣਾ ਹੋਇਆ ਉਹ ਵੀ ਦਿਓ। ਲਓ ਵੀ ਮਿੱਤਰੋ, ਜਾਂਦੇ ਜਾਂਦੇ ਦੇਖੋ ਪੰਜਾਬ ਦਾ ਰੁਮਾਲ ਮਲਿਕ, ਇੱਕ ਇੱਧਰ ਇੱਕ ਇੱਧਰ।
ਚੰਨ ਮੇਰਾ ਰੁੱਸਿਆ, ਕਿੰਨੀ ਵਾਰੀ ਪੁੱਛਿਆ ਤੇ ਬੋਲਦਾ ਵੀ ਨਹੀਂ। ਕਿਹੜੀ ਗੱਲ ਚੰਨ ਮੇਰਾ ਰੁੱਸਿਆ, ਕਿਹੜੀ ਗੱਲ ਚੰਨ ਮੇਰਾ ਰੁੱਸਿਆ, ਕਿੰਨੀ ਵਾਰੀ ਪੁੱਛਿਆ ਤੇ ਬੋਲਦਾ ਵੀ ਨਹੀਂ।
ਇਹਨਾਂ ਦੇ ਚੈਨਲ ਦਾ ਤਾਂ ਪਤਾ ਨਹੀਂ ਮੰਨੂ ਕਿ ਨਹੀਂ ਮੰਨੂ, ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ।
ਕਿੰਨੀ ਵਾਰੀ ਚੰਨ ਮੇਰਾ ਕਿਹੜੀ ਗੱਲ ਚੰਨ ਮੇਰਾ ਰੁੱਸਿਆ, ਕਿੰਨੀ ਵਾਰੀ।
ਧੰਨਵਾਦ ਜੀ।